ਤਾਂ ਭਾਜਪਾ ਆਗੂ ਗੇਜਾ ਰਾਮ ਦੇ ਇੱਕ ਬਿਆਨ ਨੇ ਸਿਆਸੀ ਵਿਵਾਦ ਖੜਾ ਕਰ ਦਿੱਤਾ ਹੈ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਉਪਲਬਧੀਆਂ ਗਿਣਾਉਂਦੇ ਹੋਏ ਕਿਹਾ ਹੈ ਕਿ ਪੀਐਮ ਲੋਕਾਂ ਦੇ ਖਾਤੇ ਦੇ ਵਿੱਚ 2-2 ਹਜ਼ਾਰ ਰੁਪਏ ਪਾਉਂਦੇ ਨੇ। ਜੇਕਰ ਤੁਹਾਨੂੰ ਐਨਾ ਹੀ ਮਾੜਾ ਲੱਗਦਾ ਹੈ ਤਾਂ ਤੁਸੀਂ ਆਪਣਾ 2-2 ਹਜ਼ਾਰ ਮੋੜ ਦਿਓ। ਤੁਸੀਂ ਪੀਐਮ ਮੋਦੀ ਦੇ ਪੈਸੇ ਕਿਉਂ ਲੈ ਰਹੇ ਹੋ? ਦੂਜੇ ਪਾਸੇ ਭਾਜਪਾ ਆਗੂ ਗੇਜਾ ਰਾਮ ਦੇ ਇਸ ਬਿਆਨ ਨੇ ਆਮ ਆਦਮੀ ਪਾਰਟੀ ਉੱਤੇ ਵੀ ਨਿਸ਼ਾਨਾ ਸਾਧਿਆ। ਆਪ ਦੇ ਆਗੂ ਨੀਲ ਗਰਗ ਨੇ ਕਿਹਾ ਹੈ ਕਿ ਭਾਜਪਾ ਆਗੂਆਂ ਦੀ ਪੰਜਾਬੀਆਂ ਦੇ ਲਈ ਗੰਦੀ ਜ਼ੁਬਾਨ ਹੈ। ਪੀਐਮ ਮੋਦੀ ਆਪਣੀ ਜੇਬ ਚੋਂ ਪੈਸਾ ਨਹੀਂ ਦੇ ਰਹੇ ਨੇ। ਭਾਜਪਾ ਆਗੂ ਗੇਜਾ ਰਾਮ ਮੀਡੀਆ ਦੇ ਨਾਲ ਗੱਲ ਕਰ ਰਹੇ ਸਨ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਮੋਦੀ ਸਾਹਿਬ ਹਨ ਜੋ ਕਿ ਇੱਕ ਇੱਕ ਬੰਦੇ ਦੇ ਖਾਤੇ 'ਚ 2-2 ਹਜ਼ਾਰ ਰੁਪਏ ਪਾ ਰਹੇ ਨੇ। ਜੇ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ ਹੈ ਤਾਂ ਫਿਰ ਆਪਣਾ 2-2 ਹਜ਼ਾਰ ਰੁਪਏ ਵਾਪਸ ਮੋੜ ਦਿਓ। ਕਿਉਂ ਲੈ ਰਹੇ ਹੋ ਮੋਦੀ ਸਾਹਿਬ ਦੇ ਪੈਸੇ? ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਮਨਰੇਗਾ ਸਕੀਮ ਕਿਉਂ ਲੈ ਰਹੇ ਹੋ? ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਪੈਸੇ ਨੇ। ਉਹਨਾਂ ਕਿਹਾ ਕਿ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਹੁੰਦੇ ਨੇ ਤੇ ਖਾਣ ਦੇ ਹੋਰ। ਇਸੇ ਤਰ੍ਹਾਂ ਦੀ ਗੱਲਾਂ ਬੰਦ ਕਰੋ, ਪੰਜਾਬ ਦੀ ਗੱਲ ਕਰੋ, ਪੰਜਾਬ ਅੱਜ ਲੁੱਟਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਤੁਸੀਂ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਭਜਾਉਣ ਦੇ ਲਈ ਸਾਡਾ ਸਾਥ ਦਿਓ। ਤੁਹਾਡੇ ਨਾਲ ਆ ਕੇ ਜਿੱਥੇ ਮਰਜ਼ੀ ਸ਼ਹੀਦੀ ਦੇਣੀ ਪਵੇ, ਬਲੀਦਾਨ ਦੇਣਾ ਪਵੇ, ਇਹਨਾਂ ਨੂੰ ਬਾਹਰ ਭਜਾਉਣਾ ਹੀ ਸਾਡਾ ਸਾਥ ਦਿਓ। ਇਹ ਬਿਆਨ ਸਾਹਮਣੇ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਨੇ ਕਿਹਾ ਹੈ ਕਿ ਭਾਜਪਾ ਆਗੂਆਂ ਦੀ ਪੰਜਾਬ ਤੇ ਪੰਜਾਬੀਆਂ ਦੇ ਲਈ ਗੰਦੀ ਜ਼ੁਬਾਨ ਹੈ। ਉਹਨਾਂ ਕਿਹਾ ਕਿ ਇਹਨਾਂ ਦੀ ਕੋਈ ਗਲਤੀ ਨਹੀਂ ਹੈ, ਇਹਨਾਂ ਦੀ ਸੋਚ ਦੱਸਦੀ ਹੈ। ਤੇ ਕਿਸਾਨਾਂ ਨੂੰ ਮਿਲਣ ਵਾਲਾ 2000 ਰੁਪਇਆ ਮੋਦੀ ਜੀ ਦੀ ਜੇਬ ਚੋਂ ਨਹੀਂ ਆਉਂਦਾ, ਇਹ ਜਨਤਾ ਦੇ ਟੈਕਸ ਦਾ ਪੈਸਾ ਹੈ, ਜਿਸ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਟੈਕਸ ਵੀ ਸ਼ਾਮਲ ਹੈ। ਉੱਥੇ ਉਹਨਾਂ ਬਿੰਦੂਆਂ 'ਚ ਆਪਣੀ ਗੱਲ ਰੱਖਦੇ ਹੋਏ ਕਿਹਾ ਕਿ ਪਿਛਲੇ 4 ਸਾਲਾਂ ਵਿੱਚ ਪੰਜਾਬ ਸਰਕਾਰ ਦੇ ਲਈ ਭਾਜਪਾ ਨੇ ਕੀਤਾ ਹੀ ਕੀ ਹੈ।